ਇਸ ਅਕਾਲੀ ਲੀਡਰ ਨੇ ਸੁਧਾਰ ਲਹਿਰ ਵਾਲਿਆਂ ਨੂੰ ਦਿੱਤਾ ਤੇਲ, ਕੱਲੇ ਕੱਲੇ ਦਾ ਨਾਂ ਲੈ ਕੇ ਪਰਦੇ ਖੋਲ੍ਹਣ ਦੀ ਕਹੀ ਗੱਲ। ਆਓ ਸੁਣਦੇ ਹਾਂ ਪੂਰਾ ਮਾਮਲਾ।
ਅੱਜ ਹਾਲਾਤ ਇਹ ਨੇ ਕਿ ਅੱਜ ਦੇ ਆਗੂ ਜਿਨ੍ਹਾਂ ਨੇ ਸਾਨੂੰ ਸੇਧ ਦੇਣੀ ਸੀ, ਖਾਸ ਕਰਕੇ ਨੌਜਵਾਨਾਂ ਨੂੰ, ਇਹੋ ਜਿਹੇ ਕਾਰਨਾਮੇ ਕਰਕੇ ਜਾ ਰਹੇ ਨੇ ਕਿ ਸਾਡਾ ਸਿਰ ਝੁਕਦਾ। ਮੈਂ ਸਿੱਧੀ ਗੱਲ ਤੇ ਆਉਣਾ, ਪੰਥ ਦੀ ਤੇ punjab ਦੀ ਪਾਰਟੀ ਨੂੰ ਕਮਜ਼ੋਰ ਕਰਨ ਲਈ ਆ ਪਿੱਛੇ ਜੇ ਬਣੀ ਸੀ ਇੱਕ ਗਦਾਰ ਲਹਿਰ, ਕਹਿੰਦੇ ਤਾਂ ਸੁਧਾਰ ਲਹਿਰ ਸੀ, ਪਰ ਕੰਮ ਕੀਤਾ ਕਿਰਦਾਰਾਂ ਵਾਲਾ। ਅਸੀਂ ਬਥੇਰਾ ਸਤਿਕਾਰ ਕੀਤਾ ਜੀ। ਹੁਣ ਰੌਲਾ ਪਾਉਂਦੇ ਨੇ ਕਿ ਯੂਥ ਸਾਡਾ ਸਤਿਕਾਰ ਨਹੀਂ ਕਰਦਾ। ਜੇ ਭਾਈ ਤੁਸੀਂ ਕੰਮ ਸਤਿਕਾਰ ਬਾਰੇ ਕਰੋਗੇ ਤਾਂ ਪੂਰੇ punjab ਦਾ ਯੂਥ ਲੰਬੇ ਮੂਹਰੇ ਪੈ ਕੇ ਤੁਹਾਡਾ ਸਤਿਕਾਰ ਕਰੂਗਾ, ਪਰ ਜੇ ਕੰਮ ਤੁਸੀਂ ਐਸੇ ਕਰੋਗੇ, ਸਾਨੂੰ ਵਿਰਾਸਤ ਵਿੱਚ ਉਹ ਦੇ ਕੇ ਜਾਓਗੇ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਵੀ ਝੂਠ ਬੋਲੋਗੇ ਤਾਂ ਤੁਹਾਡਾ ਸਤਿਕਾਰ ਬਿਲਕੁਲ ਨਹੀਂ ਕਰਾਂਗੇ। ਲਾਹਨਤਾਂ ਤੁਹਾਨੂੰ ਅਸੀਂ ਤਾਂ ਕੀ ਸਦੀਆਂ ਤੱਕ ਪੈਂਦੀਆਂ ਰਹਿਣਗੀਆਂ, ਸਦੀਆਂ ਤੱਕ। ਮੈਨੂੰ ਨਾਮ ਲੈਣ ਤੋਂ ਕੋਈ ਇਤਰਾਜ਼ ਨਹੀਂ। ਬੜਾ ਲੰਬਾ ਸਮਾਂ ਪਾਰਟੀ ਦੇ ਹਰੇਕ ਅਹੁਦਿਆਂ ਤੇ ਰਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਜੀ। ਲੱਖ ਲਾਹਨਤ ਇਹੋ ਜਿਹੇ ਆਗੂਆਂ ਤੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਗਏ। ਜੇ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਸਕਦੇ ਹੋ ਤਾਂ ਸੱਚ ਬੋਲਣ ਤੋਂ ਸਾਨੂੰ ਵੀ ਕਿਸੇ ਗੱਲ ਦਾ ਡਰ ਭੈ ਨਹੀਂ, ਕੋਈ ਡਰ ਭੈ ਨਹੀਂ। ਸਾਰੀ ਦੁਨੀਆ ਨੇ ਦੇਖਿਆ, ਤਕਰੀਰਾਂ ਕੀਤੀਆਂ ਉਂਗਲਾਂ ਕਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਸਿੰਘ ਸਾਹਿਬਾਨਾਂ ਵੱਲ, ਕਹਿੰਦੇ ਜੀ ਮੈਂ ਤਾਂ ਸੌਦਾ ਸਾਧ ਦੇ ਹੱਕ ਦੇ ਵਿੱਚ ਕਦੇ ਬਿਆਨ ਹੀ ਨਹੀਂ ਦਿੱਤਾ ਜਿਹੜੀ ਉਹਨੂੰ ਮਾਫੀ ਦਿੱਤੀ ਸੀ, ਮੈਂ ਤਾਂ ਬੋਲਿਆ ਹੀ ਨਹੀਂ। ਕਹਿੰਦਾ ਆਪਣੇ ਆਪੇ ਪਾਰਟੀ ਨੇ ਬਿਆਨ ਲਾਤਿਆ। ਆ ਚਾਰ ਦਿਨ ਪਹਿਲਾਂ ਵੀਡੀਓ ਜਨਤਕ ਕੀਤੀ ਆ, ਕੀ ਕਹੀ ਜਾਂਦਾ? ਕਹਿੰਦਾ ਜੇ ਰਾਮ ਰਹੀਮ ਜੀ ਨੂੰ ਮਾਫੀ ਦੇਤੀ, ਕਹਿੰਦਾ ਕੋਈ ਗੱਲ ਨਹੀਂ ਰਾਮ ਰਹੀਮ ਜੀ। ਤੇ ਅਕਾਲ ਤਖਤ ਸਾਹਿਬ ਤੇ ਕੀ ਖੜ ਕੇ ਕਹਿੰਦਾ? ਕਹਿੰਦਾ ਮੈਂ ਤਾਂ ਕੋਈ ਬਿਆਨ ਨਹੀਂ ਦਿੱਤਾ, ਪਾਰਟੀ ਨੇ ਆਪ ਹੀ ਬਿਆਨ ਦਿੱਤਾ ਸੀ ਮੇਰਾ। ਯਾਰ ਜੇ ਤੁਸੀਂ ਸੀਨੀਅਰ ਲੀਡਰ ਹੋ, ਤੁਸੀਂ ਇੰਨੀ ਗੱਲ ਵੀ ਕਹਿ ਸਕਦੇ ਸੀ ਕਿ ਮੈਂ ਭਾਈ ਪਾਰਟੀ ਦਾ ਲੀਡਰ ਹੋਣ ਦੇ ਨਾਤੇ ਕੋਈ ਬਿਆਨ ਦਿੱਤਿਆ। ਇਹਦਾ ਮਤਲਬ ਤੁਸੀਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜ ਕੇ ਝੂਠ ਬੋਲ ਕੇ ਆਏ। ਚਾਹੇ ਬੀਬੀ ਜਗੀਰ ਕੌਰ ਸੀ, ਚਾਹੇ ਦੂਜੇ ਸੁਧਾਰ ਲਹਿਰ ਵਾਲੇ ਸੀ, ਸਾਰੇ ਆਪਣੇ ਆਪਣੇ ਦਰਜਾ ਬਦਰਜਾ ਝੂਠ ਦੇ ਵਿੱਚ ਯੋਗਦਾਨ ਪਾ ਕੇ ਆਏ। ਸਾਨੂੰ ਕੋਈ ਇਸ ਗੱਲ ਦਾ ਕਹਿਣਾ ਗੁਰੇਜ਼ ਨਹੀਂ ਕਿ ਤੁਸੀਂ ਜਿਹੜਾ ਇਹ ਪਾਰਟੀ ਦੀ ਪਿੱਠ ਛੁਰਾ ਮਾਰਿਆ, ਜਿਹੜਾ ਤੁਸੀਂ ਗੁਰੂ ਦੇ ਅੱਗੇ ਖੜ ਕੇ ਝੂਠ ਬੋਲਿਆ ਏ, ਇਹ ਤੁਹਾਨੂੰ ਲਾਹਨਤਾਂ ਦੁਨੀਆ ਤੱਕ ਪੈਂਦੀਆਂ ਰਹਿਣਗੀਆਂ।
ਤੁਸੀਂ ਦੇਖ ਰਹੇ ਹੋ B B C International Radio. Video share ਕਰੋ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰੋ ਤੇ ਸਾਡਾ YouTube channel subscribe ਜ਼ਰੂਰ ਕਰ ਲੈਣਾ ਜੀ।